ਸਾਰੇ ਹੀ ਪਿਆਰੇ ਦੋਸਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਇਸ ਦੀ ਇੱਕ ਨਵੀਂ ਸਟੋਰੀ। ਦੋਸਤੋ, ਮੇਰਾ ਨਾਮ ਨਵਨੀਤ ਹੈ। ਮੇਰੇ ਘਰ ਦੇ ਵਿੱਚ ਮੈਂ ਤੇ ਮੇਰਾ ਵੀਰਾ ਤੇ ਮੇਰੀ ਭਾਬੀ ਤੇ ਮੇਰੀ ਮੰਮੀ ਰਹਿੰਦੇ ਸੀ। ਡੈਡੀ ਮੁੱਕੇ ਨੂੰ ਕਾਫੀ ਸਮਾਂ ਹੋ ਚੁੱਕਿਆ ਸੀ। ਡੈਡੀ ਨਾ ਹੋਣ ਕਾਰਨ ਮੇਰੇ ਵੀਰਾ ਤੇ ਮੇਰੀ ਮੰਮੀ ਮੈਨੂੰ ਬਹੁਤ ਹੀ ਲਾਡਾਂ ਨਾਲ ਪਾਲਦੇ ਸੀ। ਇਸ ਟਾਈਮ ਮੇਰੀ ਸਕੂਲ ਦੀ ਪੜ੍ਹਾਈ ਪੂਰੀ ਹੋ ਚੁੱਕੀ ਸੀ ਤੇ ਮੈਂ ਕਾਲਜ ਦੇ ਵਿੱਚ ਇੱਕ ਐਡਮਿਸ਼ਨ ਲੈ ਚੁੱਕੀ ਸੀ। ਕਾਲਜ ਦੇ ਵਿੱਚ ਪੜ੍ਹਾਈ ਪੜ੍ਹਦਿਆਂ ਮੈਂ ਆਪਣੇ ਵੀਰੇ ਤੋਂ ਇੱਕ ਫੋਨ ਦੀ ਮੰਗ ਕੀਤੀ ਸੀ। ਸਾਡੇ ਕਾਲਜ ਦੇ ਵਿੱਚ ਹਰ ਇੱਕ ਕੁੜੀ ਦੇ ਕੋਲ ਫੋਨ ਹੁੰਦਾ ਸੀ ਤੇ ਮੈਂ ਵੀ ਫੋਨ ਲਿਆ। ਫੋਨ 'ਤੇ ਮੈਂ ਵੀ ਫੇਸਬੁੱਕ ਚਲਾਈ ਤੇ ਥੋੜ੍ਹੇ ਸਮੇਂ ਵਿੱਚ ਫੇਸਬੁੱਕ 'ਤੇ ਮੇਰਾ ਇੱਕ ਫਰੈਂਡ ਬਣ ਗਿਆ ਸੀ। ਅਸੀਂ ਅਕਸਰ ਹੀ ਫੋਨ 'ਤੇ ਗੱਲਾਂ ਕਰਦੇ ਸੀ। ਮੇਰੇ ਫੋਨ ਦੀ ਘੰਟੀ ਜਦੋਂ ਹੀ ਵੱਜਦੀ ਤਾਂ ਮੇਰੇ ਵੱਲ ਭਾਬੀ ਘੂਰ ਕੇ ਝਾਕਦੀ ਰਹਿੰਦੀ ਸੀ। ਮੈਂ ਆਪਣੀ ਮੰਮੀ ਨੂੰ ਕਹਿੰਦੀ ਕਿ ਕੀ ਗੱਲ ਹੈ, ਜਦੋਂ ਦੀ ਮੈਂ ਕਾਲਜ ਲੱਗੀ ਹਾਂ, ਭਾਬੀ ਮੇਰੇ ਨਾਲ ਇੱਦਾਂ ਕਿਉਂ ਕਰਦੇ ਆ? ਹਰ ਗੱਲ 'ਤੇ ਮੇਰੇ ਵੱਲ ਘੂਰ-ਘੂਰ ਕੇ ਹੀ ਵੇਖੀ ਜਾਂਦੇ ਨੇ। ਤਾਂ ਮੰਮੀ ਵੀ ਕਹਿ ਦਿੰਦੇ ਕਿ ਪੁੱਤ, ਤੂੰ ਪੜ੍ਹਾਈ ਵੱਲ ਧਿਆਨ ਦੇ, ਤੂੰ ਕੀ ਲੈਣਾ ਇਹ ਤੋਂ। ਇੱਕ ਦਿਨ ਮੈਂ ਫੋਨ 'ਤੇ ਗੱਲ ਕਰ ਰਹੀ ਸੀ ਤਾਂ ਪਿੱਛੋਂ ਭਾਬੀ ਆਈ, ਮੇਰੀਆਂ ਗੱਲਾਂ ਸੁਣਨ ਲੱਗ ਪਈ। ਭਾਬੀ ਨੇ ਮੇਰੀ ਗੱਲ ਸੁਣ ਹੀ ਲਈ ਸੀ ਤੇ ਮੈਨੂੰ ਪੁੱਛਣ ਲੱਗੇ, ਕਿਹਦਾ ਫੋਨ ਸੀ, ਕਿਹਦੇ ਨਾਲ ਗੱਲ ਕਰਦੀ ਪਈ ਸੀ? ਮੈਂ ਕਿਹਾ, ਮੇਰੀ ਸਹੇਲੀ ਦਾ ਫੋਨ ਸੀ, ਤੁਸੀਂ ਕੀ ਲੈਣਾ ਮੈਥੋਂ? ਭਾਬੀ ਨੇ ਕਿਹਾ, ਵੇਖ ਨਵਨੀਤ, ਤੇਰੇ ਕੋਲ ਨਵਾਂ ਫੋਨ ਹੈ, ਤੈਨੂੰ ਨਹੀਂ ਪਤਾ ਇਸ ਫੋਨ ਬਾਰੇ, ਪਰ ਹੋ ਸਕੇ ਤਾਂ ਤੂੰ ਘੱਟ ਹੀ ਗੱਲ ਕਰਿਆ ਕਰ ਫੋਨ 'ਤੇ। ਮੈਨੂੰ ਬਹੁਤ ਗੁੱਸਾ ਆਇਆ ਤੇ ਮੈਂ ਕਹਿ ਦਿੱਤਾ ਭਾਬੀ ਨੂੰ, ਮੈਨੂੰ ਸਭ ਪਤਾ ਹੈ ਕਿ ਕੀ ਗੱਲ ਕਰਨੀ ਹੈ ਤੇ ਕੀ ਨਹੀਂ ਕਰਨੀ, ਤੁਸੀਂ ਮੈਨੂੰ ਬਾਹਲੀਆਂ ਮੱਤਾਂ ਨਾ ਦਿਓ। ਉਦੋਂ ਹੀ ਕਮਰੇ ਦੇ ਵਿੱਚ ਮੰਮੀ ਆ ਗਈ ਤੇ ਕਹਿਣ ਲੱਗੇ, ਕੀ ਗੱਲ ਹੈ ਪੁੱਤ, ਕਿਉਂ ਬੋਲੀ ਜਾਂਦੀ ਆ? ਤਾਂ ਮੈਂ ਕਿਹਾ, ਮੰਮੀ ਦੇਖ ਲਓ, ਮੇਰੀ ਭਾਬੀ, ਮੇਰੀ ਸਹੇਲੀ ਦਾ ਫੋਨ ਆਇਆ ਸੀ ਤੇ ਭਾਬੀ ਫੇਰ ਬੋਲਣ ਲੱਗ ਪਏ ਆ। ਤਾਂ ਮੰਮੀ ਭਾਬੀ ਨੂੰ ਘੂਰ ਕੇ ਬੋਲੇ ਤੇ ਕਹਿਣ ਲੱਗੇ, ਕੀ ਗੱਲ ਨੀ, ਕਿਉਂ ਤੂੰ ਹਰ ਵੇਲੇ ਕੁੜੀ ਦੇ ਪਿੱਛੇ ਪਈ ਰਹਿੰਦੀ ਆ? ਭਾਬੀ ਕਹਿਣ ਲੱਗੇ, ਨਹੀਂ ਮੰਮੀ ਜੀ, ਮੈਂ ਕਦੋਂ ਪਿੱਛੇ ਪੈਂਦੀ ਹਾਂ? ਮੈਂ ਤਾਂ ਇਸ ਨੂੰ ਕਹਿ ਰਹੀ ਸੀ ਕਿ ਐਵੇਂ ਫੋਨ 'ਤੇ ਨਾ ਲੱਗੀ ਰਿਹਾ ਕਰ, ਤੂੰ ਪੜ੍ਹਾਈ ਵੱਲ ਧਿਆਨ ਦੇ। ਤਾਂ ਮੰਮੀ ਬੋਲੇ, ਐਵੇਂ ਨਹੀਂ ਕਾਲਜ ਦੇ ਵਿੱਚ ਐਡਮਿਸ਼ਨ ਕਰਾਈ, ਜੇ ਪੜ੍ਹਦੀ ਸੀ ਤਾਂ ਹੀ ਤਾਂ ਕਾਲਜ ਵਿੱਚ ਗਈ ਆ। ਮੰਮੀ ਦੀ ਐਸ਼ ਸ਼ਹਿ ਦੇ ਕਰਕੇ ਮੈਨੂੰ ਭਾਬੀ ਦੇ ਜ਼ਰਾ ਵੀ ਡਰ ਨਹੀਂ ਸੀ।
ਸਾਡੀ ਗੱਲ ਵੱਧ ਤੋਂ ਵੱਧ ਹੁੰਦੀ ਜਾ ਰਹੀ ਸੀ। ਇੱਕ ਦਿਨ ਮੰਮੀ ਨਾਨਕੇ ਪਿੰਡ ਚਲੀ ਗਈ ਤੇ ਭਾਬੀ ਮੇਰੇ ਕੋਲ ਆਈ ਤੇ ਕਹਿਣ ਲੱਗੀ, ਤੂੰ ਰਾਤ ਨੂੰ ਸਾਡੇ ਕਮਰੇ ਵਿੱਚ ਹੀ ਪੈ ਜਾਵੀਂ। ਮੈਨੂੰ ਬਹੁਤ ਗੁੱਸਾ ਆਇਆ ਤੇ ਮੈਂ ਕਿਹਾ, ਮੈਂ ਕੋਈ ਬੱਚੀ ਤਾਂ ਨਹੀਂ ਜੋ ਤੁਹਾਡੇ ਕਮਰੇ ਵਿੱਚ ਪੈ ਜਾਵਾਂ, ਮੈਂ ਤਾਂ ਆਪਣੇ ਹੀ ਕਮਰੇ ਵਿੱਚ ਪਵਾਂਗੀ। ਤਾਂ ਭਾਬੀ ਜੀ ਬੋਲੇ, ਬੱਚੀ ਵਾਲੀ ਤਾਂ ਕੋਈ ਗੱਲ ਨਹੀਂ, ਪਰ ਅੱਜ ਕੱਲ੍ਹ ਕੋਈ ਪਤਾ ਨਹੀਂ ਲੱਗਦਾ ਚੋਰ ਚਪੱਕਿਆਂ ਦਾ। ਤੁਸੀਂ ਸਾਡੇ ਕੋਲ ਪੈ ਜਾਵੋਗੇ ਤਾਂ ਕੁੰਡੀ ਲਾ ਕੇ ਬੇਫਿਕਰੇ ਹੋ ਕੇ ਰਾਤ ਨੂੰ ਸੌ ਜਾਵਾਂਗੇ। ਵੀਰਾ ਵੀ ਭਾਬੀ ਵੱਲ ਵੇਖਣ ਲੱਗਾ ਤੇ ਕਹਿਣ ਲੱਗਾ, ਸਹੀ ਤਾਂ ਕਹਿ ਰਹੀ ਹੈ ਨਵਨੀਤ, ਕੋਈ ਬੱਚੀ ਹੈ, ਇਹ ਸੌ ਜਾਵੇਗੀ ਆਪਣੇ ਕਮਰੇ ਵਿੱਚ। ਮੈਂ ਇੰਨਾ ਕਹਿ ਕੇ ਆਪਣੇ ਕਮਰੇ ਵਿੱਚ ਆ ਗਈ, ਕਿਉਂਕਿ ਮੈਨੂੰ ਫੇਸਬੁੱਕ ਵਾਲੇ ਫਰੈਂਡ ਨੇ ਵੀਡੀਓ ਕਾਲ ਕਰਨ ਲਈ ਕਿਹਾ ਸੀ। ਅੱਜ ਮੰਮੀ ਘਰੇ ਨਾ ਹੋਣ ਕਰਕੇ ਮੈਨੂੰ ਵੀ ਅੱਜ ਮੌਕਾ ਮਿਲਿਆ ਸੀ। ਅਸੀਂ ਵੀਡੀਓ ਕਾਲ ਕਰਨ ਦਾ ਸਮਾਂ ਰਾਤ 9:30 ਵਜੇ ਤੈਅ ਕਰ ਚੁੱਕੇ ਸੀ। ਮੈਨੂੰ ਲੱਗਾ ਕਿ ਸਾਰੇ ਸੌ ਗਏ ਆ। ਮੈਂ ਵੀਡੀਓ ਕਾਲ ਕੀਤੀ। ਮੇਰੇ ਫਰੈਂਡ ਨੇ ਵੀਡੀਓ ਕਾਲ ਚੁੱਕੀ ਤੇ ਮੈਨੂੰ ਕਹਿਣ ਲੱਗਾ, ਕੀ ਹਾਲ ਹੈ? ਤਾਂ ਮੈਂ ਵੀ ਕਿਹਾ, ਬਹੁਤ ਵਧੀਆ। ਮੈਨੂੰ ਕਹਿੰਦੇ, ਆਵਾਜ਼ ਨਾਲ ਤਾਂ ਵੱਧ ਕੇ ਤੂੰ ਸੋਹਣੀ ਲੱਗਦੀ ਆਂ। ਤਾਂ ਮੈਂ ਵੀ ਖੁਸ਼ ਹੋ ਗਈ ਤੇ ਕਿਹਾ, ਤੁਸੀਂ ਵੀ ਬਹੁਤ ਸੋਹਣੇ ਹੋ। ਅਸੀਂ ਕਾਫੀ ਟਾਈਮ ਗੱਲਾਂ ਕੀਤੀਆਂ। ਫਿਰ ਉਹਨਾਂ ਨੇ ਕਿਹਾ, ਚਲੋ ਫਿਰ ਹੋ ਜਾਓ ਸ਼ੁਰੂ। ਮੈਂ ਕਿਹਾ, ਕਿਹੜੀ ਗੱਲ, ਕੀ ਸ਼ੁਰੂ ਹੋ ਜਾਣਾ? ਤਾਂ ਕਹਿਣ ਲੱਗੇ, ਤੁਸੀਂ ਕਾਹਨੂੰ ਜਾਣਦੇ ਹੋ ਕਿ ਵੀਡੀਓ ਕਾਲ ਕਿਸ ਕਰਕੇ ਲਾਈ ਹੈ? ਮੈਨੂੰ ਕੁਝ ਵੀ ਨਹੀਂ ਸੀ ਪਤਾ ਤੇ ਮੈਂ ਕਿਹਾ, ਕਿਸ ਕਰਕੇ ਲਾਈ ਹੈ? ਤੇ ਕਹਿਣ ਲੱਗੇ, ਨਵਨੀਤ ਵੇਖ, ਆਪਣਾ ਵਿਆਹ ਤਾਂ ਹੋ ਹੀ ਜਾਣਾ, ਇਹ ਤਾਂ ਤੈਨੂੰ ਵੀ ਪਤਾ। ਮੈਂ ਤਾਂ ਤੇਰੇ ਨਾਲ ਹੀ ਵਿਆਹ ਕਰਾਂਗਾ ਤੇ ਫਿਰ ਸ਼ਰਮ ਕਿਸ ਗੱਲ ਦੀ? ਤੁਸੀਂ ਵੀਡੀਓ ਕਾਲ ਕੀਤੀ, ਪਰ ਉੱਪਰ ਸ਼ੋਲ ਕਿਉਂ ਲਿਆ ਹੋਇਆ? ਤੁਸੀਂ ਜ਼ਰਾ ਸ਼ੋਲ ਉਤਾਰ ਹੀ ਦਿਓ ਨਾ। ਮੈਂ ਕਿਹਾ, ਨਹੀਂ। ਤਾਂ ਉਹ ਗੁੱਸੇ ਹੋ ਗਏ ਤੇ ਮੂੰਹ ਬਣਾ ਕੇ ਬੈਠ ਗਏ। ਮੈਂ ਕਿਹਾ, ਚਲੋ ਠੀਕ ਹੈ, ਜੇ ਤੁਸੀਂ ਕਹਿੰਦੇ ਆ ਤਾਂ। ਮੈਂ ਸ਼ੋਲ ਲਾਹਿਆ ਹੀ ਬੈੱਡ 'ਤੇ ਰੱਖਿਆ ਹੀ ਸੀ ਤਾਂ ਮੈਨੂੰ ਇੰਝ ਲੱਗਾ ਜਿਵੇਂ ਸਾਡੇ ਕਮਰੇ ਵਿੱਚ ਕੋਈ ਆ ਰਿਹਾ ਹੈ। ਤਾਂ ਅਚਾਨਕ ਦਰਵਾਜ਼ਾ ਖੁੱਲ੍ਹਿਆ ਤਾਂ ਸਾਹਮਣੇ ਭਾਬੀ ਖੜ੍ਹੀ ਸੀ। ਭਾਬੀ ਬੋਲੀ, ਹੁਣ ਵੀ ਤੇਰੀ ਫਰੈਂਡ ਦਾ ਹੀ ਫੋਨ ਸੀ? ਤਾਂ ਮੈਂ ਕਿਹਾ, ਨਹੀਂ ਭਾਬੀ ਨਹੀਂ। ਮੈਂ ਫੋਨ ਬੈੱਡ 'ਤੇ ਮੁੱਧਾ ਮਾਰ ਦਿੱਤਾ ਸੀ ਤੇ ਜਿਵੇਂ ਹੀ ਮੈਂ ਬੈੱਡ 'ਤੇ ਬਹਿਣ ਲੱਗੀ ਤਾਂ ਮੈਂ ਫੋਨ ਸਵਿਚ ਆਫ ਕਰ ਦਿੱਤਾ। ਭਾਬੀ ਨੇ ਮੇਰੇ ਤੋਂ ਫੋਨ ਫੜ ਲਿਆ ਤੇ ਮੈਂ ਕਿਹਾ, ਦੇਖ ਲਓ ਭਾਬੀ, ਫੋਨ ਤਾਂ ਬੰਦ ਹੈ। ਮੇਰਾ ਫੋਨ ਬੰਦ ਵੇਖ ਕੇ ਭਾਬੀ ਆਪਣੇ ਕਮਰੇ ਵਿੱਚ ਚਲੀ ਗਈ, ਪਰ ਮੈਨੂੰ ਬਹੁਤ ਗੁੱਸਾ ਆਇਆ ਕਿ ਕੀ ਸਾਰਾ ਦਿਨ ਜਸੂਸਾਂ ਵਾਂਗ ਭਾਬੀ ਮੇਰੇ 'ਤੇ ਹੀ ਨਿਗਾਹ ਰੱਖਦੇ ਨੇ। ਸੁਬਾਹ ਉੱਠੀ ਤਾਂ ਮੈਂ ਰੋਟੀ ਖਾਧੇ ਬਿਨਾਂ ਹੀ ਕਾਲਜ ਚਲੀ ਗਈ।
ਭਾਬੀ ਨੇ ਬਹੁਤ ਕਿਹਾ ਕਿ ਰੋਟੀ ਖਾ ਕੇ ਜਾਈਂ, ਕੁਝ ਨਹੀਂ, ਪਰ ਮੈਨੂੰ ਤਾਂ ਰਾਤ ਵਾਲਾ ਗੁੱਸਾ ਹੀ ਬਹੁਤ ਸੀ। ਜਦੋਂ ਕਾਲਜ ਦੇ ਗੇਟ ਵਿੱਚ ਗਈ ਤਾਂ ਸਾਹਮਣੇ ਮੇਰੀ ਸਹੇਲੀ ਖੜ੍ਹੀ ਸੀ। ਮੈਨੂੰ ਦੇਖ ਕੇ ਕਹਿਣ ਲੱਗੀ, ਜਨਾਬ, ਕੀ ਗੱਲ ਹੈ, ਅੱਜ ਤਾਂ ਮੱਥੇ ਵਿੱਚ ਬੜੀਆਂ ਹੀ ਤਿਉੜੀਆਂ ਪਾਈਆਂ ਨੇ। ਤਾਂ ਮੈਂ ਕਿਹਾ, ਪੁੱਛ ਨਾ ਭੈਣੇ, ਇੱਕ ਤਾਂ ਮੇਰੀ ਭਾਬੀ ਨੇ ਮੈਨੂੰ ਬੜਾ ਹੀ ਦੁਖੀ ਕਰ ਛੱਡਿਆ। ਜਸੂਸਾਂ ਵਾਂਗ ਮੇਰੇ ਮਗਰ ਹੀ ਲੱਗੀ ਰਹਿੰਦੇ ਨੇ। ਕੀ ਗੱਲ ਹੋ ਗਈ, ਮੈਨੂੰ ਵੀ ਤਾਂ ਦੱਸ। ਲੈ ਫਿਰ ਬਹਿ ਕੇ ਸੁਣ ਗੱਲ। ਤੈਨੂੰ ਤਾਂ ਪਤਾ ਹੀ ਹੈ ਕਿ ਮੇਰਾ ਫੇਸਬੁੱਕ ਫਰੈਂਡ ਬਣਿਆ ਹੈ। ਉਸਨੇ ਮੇਰੇ ਨਾਲ ਵਿਆਹ ਕਰਵਾਉਣ ਦੀਆਂ ਕਸਮਾਂ ਖਾਧੀਆਂ ਨੇ। ਕਾਲਜ ਪੂਰਾ ਹੋਣ ਤੋਂ ਬਾਅਦ ਅਸੀਂ ਵਿਆਹ ਕਰਵਾ ਲੈਣਾ ਹੈ। ਰਾਤੀਂ ਉਸਦੀ ਫੋਨ ਆਇਆ ਸੀ ਕਿ ਵੀਡੀਓ ਕਾਲ ਕਰ। ਮੰਮੀ ਵੀ ਘਰੇ ਨਹੀਂ ਸੀ। ਮੈਂ ਸੋਚਿਆ ਚੱਲ ਅੱਜ ਰਾਤ ਨੂੰ ਵੀਡੀਓ ਕਾਲ ਕਰ ਲਵਾਂਗੀ। ਪਹਿਲਾਂ ਤਾਂ ਭਾਬੀ ਨੇ ਮੈਨੂੰ ਜਿੱਦ ਨਾਲ ਆਪਣੇ ਕਮਰੇ ਵਿੱਚ ਪਾਉਣਾ ਚਾਹਿਆ, ਪਰ ਮੈਂ ਨਾ ਪਈ। ਫਿਰ ਜਦੋਂ ਮੈਂ ਵੀਡੀਓ ਕਾਲ ਕਰਨ ਲੱਗੀ ਤਾਂ ਭਾਬੀ ਇੱਕ ਟਾਈਮ ਥਾਣੇਦਾਰ ਵਾਂਗੂ ਆ ਕੇ ਮੇਰੇ ਉੱਤੇ ਖੜ੍ਹੀ ਹੋ ਗਈ। ਮੈਨੂੰ ਤਾਂ ਜਲਦੀ ਜਲਦੀ ਦੇ ਵਿੱਚ ਸਵਿਚ ਆਫ ਕਰਨੀ ਪਈ। ਕੀ ਕਹਿੰਦਾ ਸੀ ਭਾਵ ਫੇਸਬੁੱਕ ਵਾਲਾ ਤੇਰਾ ਵੀਡੀਓ ਕਾਲ ਵਾਲਾ ਕਰਕੇ? ਕੁਝ ਨਹੀਂ, ਉਸਨੇ ਕੀ ਕਹਿਣਾ ਸੀ, ਜਦੋਂ ਅਸੀਂ ਵਿਆਹ ਕਰਵਾ ਹੀ ਲੈਣਾ, ਫਿਰ ਕਿਸ ਗੱਲ ਦੀ ਸ਼ਰਮ। ਉਹ ਤਾਂ ਮੈਨੂੰ ਕਹਿ ਰਿਹਾ ਸੀ ਕਿ ਆਪਣਾ ਥੋੜ੍ਹਾ ਜਿਹਾ ਫਿਗਰ ਦਿਖਾ ਦਿਓ। ਫਿਰ ਤੂੰ ਦਿਖਾ ਦਿੱਤਾ ਆਪਣਾ ਫਿਗਰ? ਉਹ ਨਹੀਂ ਯਾਰ, ਮੈਂ ਤੈਨੂੰ ਦੱਸ ਤਾਂ ਰਹੀ ਹਾਂ। ਉਦੋਂ ਹੀ ਭਾਬੀ ਆ ਗਈ। ਗੁੱਸਾ ਤਾਂ ਕਰੀਂ ਨਾ। ਆਪਣੇ ਕਾਲਜ ਦੇ ਵਿੱਚ ਸੀਮਾ ਨਾਮ ਦੀ ਕੁੜੀ ਹੁੰਦੀ ਸੀ, ਉਹਦਾ ਵੀ ਫਰੈਂਡ ਸੀ ਇੱਕ ਫੇਸਬੁੱਕ 'ਤੇ, ਤੇ ਉਸਦੇ ਫਰੈਂਡ ਨੇ ਐਸੀ ਹੀ ਵੀਡੀਓ ਬਣਾਈ ਕਿ ਉਸਨੂੰ ਦੇਖ ਕੇ ਕੁੜੀ ਨੂੰ ਆਪ ਹੀ ਖੁਦ ਨੂੰ ਹੀ ਸ਼ਰਮ ਆਉਣ ਲੱਗ ਪਈ ਤੇ ਉਸਨੇ ਖੁਦਕੁਸ਼ੀ ਕਰ ਲਈ ਆਖਿਰਕਾਰ। ਪਰਸੋਂ ਉਹਦਾ ਭੋਗ ਸੀ, ਉਸਨੇ ਸੁਸਾਈਡ ਕਰ ਲਿਆ ਸੀ। ਉਸ ਨਾਲ ਵੀ ਬਹੁਤ ਪਿਆਰ ਅਤੇ ਵਿਆਹ ਕਰਵਾਉਣ ਦੇ ਵਾਅਦੇ ਕਰਦਾ ਸੀ। ਮੇਰੀ ਗੱਲ ਮੰਨ, ਜੋ ਵਾਅਦੇ ਕਰਦੇ ਆ, ਜ਼ਰੂਰੀ ਨਹੀਂ ਉਹ ਨਿਭਾਉਂਦੇ ਆ। ਜਿਨ੍ਹਾਂ ਨੇ ਵਿਆਹ ਕਰਵਾਉਣਾ ਹੁੰਦਾ, ਉਹ ਫਿਗਰ ਚੈੱਕ ਨਹੀਂ ਕਰਦੇ। ਅਤੇ ਹਰ ਦਿਨ ਨਵੀਂ ਤੋਂ ਨਵੀਂ ਖਬਰ ਸੁਣਨ ਨੂੰ ਮਿਲਦੀ ਆ ਕਿ ਫੇਸਬੁੱਕ 'ਤੇ ਆਹ ਹੋ ਗਿਆ ਤੇ ਆਹ ਹੋ ਗਿਆ। ਤੂੰ ਸਾਰਾ ਦਿਨ ਫੇਸਬੁੱਕ 'ਤੇ ਗੱਲਾਂ ਤਾਂ ਕਰਦੀ ਰਹਿੰਦੀ ਆ, ਪਰ ਤੂੰ ਕਦੇ ਇਹ ਨਹੀਂ ਵੇਖਿਆ ਕਿ ਖਬਰਾਂ ਕਿੱਦਾਂ ਦੀਆਂ ਆਉਂਦੀਆਂ ਨੇ।
ਜਦੋਂ ਸਾਰੀ ਗੱਲ ਮੇਰੀ ਸਹੇਲੀ ਨੇ ਮੈਨੂੰ ਦੱਸੀ ਤਾਂ ਮੇਰੇ ਅੱਖਾਂ ਮੂਹਰੇ ਪਿਆਰ ਵਾਲੀ ਪੱਟੀ ਖੁੱਲ੍ਹ ਗਈ ਤੇ ਮੈਨੂੰ ਸਭ ਕੁਝ ਸਾਫ਼ ਦਿਖਾਈ ਦੇਣ ਲੱਗਾ। ਮੈਂ ਜਲਦੀ ਜਲਦੀ ਵਿੱਚ ਘਰ ਆ ਗਈ ਤੇ ਘਰ ਆ ਕੇ ਭਾਬੀ ਨੂੰ ਘੁੱਟ ਕੇ ਗਲ ਨਾਲ ਲਾ ਲਿਆ। ਭਾਬੀ ਕਹਿਣ ਲੱਗੀ, ਕੀ ਗੱਲ ਹੋ ਗਈ ਆ? ਮੈਂ ਕਿਹਾ, ਭਾਬੀ, ਮੈਨੂੰ ਮਾਫ਼ ਕਰ ਦਿਓ ਜੋ ਮੈਂ ਤੁਹਾਨੂੰ ਗਲਤ ਸਮਝਿਆ। ਤੁਸੀਂ ਤਾਂ ਮੇਰੀ ਇੱਜ਼ਤ ਅਤੇ ਮੇਰੀ ਪਰਵਾਹ ਕਰਦੇ ਸੀ, ਤਾਂ ਹੀ ਤਾਂ ਮੈਨੂੰ ਸਾਰਾ ਦਿਨ ਮੱਤ ਦਿੰਦੇ ਰਹਿੰਦੇ ਸੀ ਕਿ ਫੋਨ 'ਤੇ ਘੱਟ ਤੇ ਪੜ੍ਹਾਈ ਵੱਲ ਜ਼ਿਆਦਾ ਧਿਆਨ ਦਿਆ ਕਰ। ਪਰ ਮੈਂ ਕਮਲੀ ਇਹ ਨਾ ਸਮਝ ਸਕੀ ਕਿ ਤੁਹਾਡਾ ਪਿਆਰ ਅਸਲੀ ਤੇ ਉਹਦਾ ਪਿਆਰ ਨਕਲੀ ਆ। ਮੈਨੂੰ ਮਾਫ਼ ਕਰ ਦਿਓ ਭਾਬੀ, ਜੇ ਤੁਸੀਂ ਰਾਤ ਕਮਰੇ ਵਿੱਚ ਨਾ ਆਉਂਦੇ ਤਾਂ ਮੇਰੀ ਜ਼ਿੰਦਗੀ ਦੀ ਆਖਰੀ ਰਾਤ ਹੋਣੀ ਸੀ, ਮੈਥੋਂ ਬਹੁਤ ਵੱਡੀ ਗਲਤੀ ਹੋ ਜਾਣੀ ਸੀ। ਤਾਂ ਭਾਬੀ ਨੇ ਕਿਹਾ, ਬੱਚੇ ਜਿੰਨੇ ਮਰਜ਼ੀ ਵੱਡੇ ਹੋ ਜਾਣ, ਮਾਂ-ਬਾਪ ਤੇ ਭਰਾ ਭਰਜਾਈ ਲਈ ਛੋਟੀਆਂ ਨਣਦਾਂ ਬੱਚਿਆਂ ਵਾਂਗ ਹੀ ਹੁੰਦੀਆਂ ਨੇ। ਮੈਂ ਤੇਰੀ ਕਦੇ ਵੀ ਕਿਸੇ ਗੱਲ ਦਾ ਗੁੱਸਾ ਨਹੀਂ ਕੀਤਾ। ਉਹਨਾਂ ਨੇ ਕਹਿ ਕੇ ਮੈਂ ਭਾਬੀ ਦੇ ਗਲ ਲੱਗ ਗਈ ਤੇ ਫੇਸਬੁੱਕ ਵਾਲੇ ਫਰੈਂਡ ਨੂੰ ਹਮੇਸ਼ਾ ਹਮੇਸ਼ਾ ਲਈ ਬਲੌਕ ਕਰ ਦਿੱਤਾ, ਕਿਉਂਕਿ ਜੇਕਰ ਉਹ ਮੈਨੂੰ ਸੱਚਾ ਪਿਆਰ ਕਰਦਾ ਹੁੰਦਾ ਤਾਂ ਮੈਨੂੰ ਇਸ ਤਰ੍ਹਾਂ ਵੀਡੀਓ ਕਾਲ ਕਰਨ ਲਈ ਕਦੇ ਵੀ ਨਾ ਕਹਿੰਦਾ। ਆਪਣੀ ਅੱਜ ਦੀ ਕਹਾਣੀ ਤੇ ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗਦੀ ਹੈ ਤਾਂ ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਵਿੱਚ।